ਆਹ ਦੋ ਮਹੀਨੇ ਹੋਏ ਮੇਰੇ ਪੇਸ਼ ਨੂੰ ਪੰਜਾਹ ਸੱਠ ਹਜ਼ਾਰ ਮੇਰੇ ਤੇ ਲੱਗ ਗਿਆ। ਸਾਡੇ ਕਮਾਉਣ ਵਾਲਾ ਕੋਈ ਨਹੀਂ, ਇਕੱਲੇ ਹੀ ਇਹ।
ਕਰਦੇ ਹੋ ਤੁਸੀਂ?
ਦਿਹਾੜੀ ਕਰਦੇ ਹਾਂ ਜੀ।
ਦਿਹਾੜੀ ਕਰਦੇ ਹੋ?
ਟਾਈਮ ਪਾਸ ਹੀ ਹੁੰਦਾ ਜੀ।
ਕਿੰਨੇ ਜਣੇ ਆ ਪਰਿਵਾਰ 'ਚ?
ਸੱਤ ਜਾਣੇ ਆ ਜੀ।
ਅੱਛਾ, ਜਿੰਨਾ ਕਿ ਤੁਸੀਂ ਕਮਾਉਂਦੇ ਹੋ, ਲੱਗਦਾ ਵੀ ਉਹਦੇ ਨਾਲ ਦੁਬਾਰਾ ਫਿਰ ਤੋਂ ਪੈ ਜੂ ਇਹ?
ਨਾ ਨਾ ਜੀ।
ਹੈ?
Time pass.
ਮਾਤਾ ਸਾਡੇ ਨਾਲ।
ਆਪਰੇਸ਼ਨ ਕਰਾਇਆ, ਸੱਤ ਲੱਖ ਰੁਪਇਆ ਲੱਗਿਆ, ਵਿਆਜੂ ਚੱਕ ਕੇ ਲਾਇਆ ਹੈਗਾ।
ਅੱਛਾ।
ਵੀ ਮੇਰੇ ਸਹੁਰਾ ਸਾਹਿਬ ਨੇ ਉਹਨਾਂ ਦਾ ਵੀ ਆਪਰੇਸ਼ਨ ਕਰਾਇਆ, ਉਹਦੇ ਵੀ ਵਿਆਜੂ ਚੱਕ ਕੇ ਪੈਸਾ ਲਾਇਆ। ਆਹ ਦੋ
ਨੇ ਜੀ, ਮੀਂਹ ਦੇ ਕਾਰਨ ਡਿੱਗ ਪਿਆ ਘਰ ਇਹਨਾਂ ਦਾ।
ਹੂੰ। ਅੱਛਾ।
ਤੇ ਹੁਣ ਇਹ ਸਾਈਟੀ ਦੇ ਵਿੱਚ ਬੈਠੇ ਨੇਗੇ, ਕੁਛ ਇਹਦੇ ਤੰਬੂ 'ਚ ਬੈਠੇ ਨੇ ਵਿਚਾਰੇ।
ਹੂੰ।
ਮੁੰਡੇ ਦੀ ਬਾਂਹ ਵੀ ਟੁੱਟ ਗਈ।
ਹੂੰ।
ਕਮਾਉਣਾ ਇਕੱਲਾ ਪਿਓ ਇਹਦਾ ਮੰਜੇ ਤੇ ਪਿਆ, ਮਾਤਾ ਵੀ ਦੇਖ ਲਓ, ਬੱਚੇ ਨੇਗੇ ਇਹਨਾਂ ਦੇ।
ਬਹੁਤ ਜੀ, ਬਹੁਤ ਨੁਕਸਾਨ ਸਾਡਾ ਹੋਇਆ ਪਿਆ ਸੀ, ਤਾਂ ਬਹੁਤ ਗਰੀਬ ਆ, ਜੇ ਤੁਸੀਂ ਮਦਦ ਕਰ ਸਕਦੇ ਹੋ।
ਹੜ੍ਹਾਂ ਦੇ ਹਾਲਾਤ ਬਣਦੇ ਨੇ, ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਦੀ ਮਾਰ ਦੇ ਹੇਠ ਆਉਂਦੇ ਨੇ, ਪਰ ਬਰਸਾਤਾਂ ਦੇ ਕਾਰਨ ਬਹੁਤ ਸਾਰੇ ਪਰਿਵਾਰਾਂ ਦਾ ਨੁਕਸਾਨ ਹੋਇਆ ਹੈ। ਅੱਜ ਜਿਹੜਾ ਪਰਿਵਾਰ ਤੁਸੀਂ ਦੇਖੋਗੇ, ਮਾਨਸਾ ਦੇ ਖੀਵਾ ਦਿਆਲੂ ਵਾਲਾ ਪਿੰਡ ਦੇ ਵਿੱਚ ਖੜੇ ਆ, ਤਾਂ ਤਸਵੀਰ ਦੇਖ ਲਓ ਤੁਸੀਂ, ਇਹ ਘਰ ਦੀ ਛੱਤ ਜਿਹੜੀ ਹੈ ਡਿੱਗਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬਦਤਰ ਹੋ ਜਾਂਦੇ ਨੇ, ਕਿਉਂਕਿ ਘਰ ਦੇ ਹਾਲਾਤ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਨਾਜ਼ੁਕ ਸੀਗੇ। ਨਿਰਮਲ ਸਿੰਘ ਦਾ ਇਹ ਘਰ ਹੈ ਜਿਸ ਦਾ ਪੂਰਾ ਪਰਿਵਾਰ ਇਸ ਛੱਤ ਦੇ ਹੇਠਾਂ ਰਹਿੰਦਾ ਸੀ, ਤੇ ਅੱਜ ਇਹ ਛੱਤ ਜਿਹੜੀ ਹੈ, ਇਹ ਘਰ ਜਿਹੜਾ ਆਸ਼ੀਆਨਾ ਹੈ, ਉਹ ਟੁੱਟ ਕੇ ਢਹਿ ਢੇਰੀ ਹੋਇਆ ਪਿਆ। ਦੇਖ ਲਓ ਤੁਸੀਂ, ਇੱਟਾਂ ਬਾਲੀਆਂ ਵਾਲੀਆਂ ਛੱਤਾਂ ਟੁੱਟ ਗਈਆਂ ਤੇ ਉਹ ਮਕਾਨ, ਉਹ ਘਰ ਦਾ ਟੁੱਟਣਾ ਬੜਾ ਦੁਖਦਾਈ ਹੁੰਦਾ, ਜਿਸ ਘਰ ਦੇ ਨਾਲ ਸੁਪਨੇ ਜੁੜੇ ਹੋਣ, ਜਿਸ ਘਰ ਦੇ ਨਾਲ ਯਾਦਾਂ ਜੁੜੀਆਂ ਹੁੰਦੀਆਂ, ਉਹ ਘਰ ਜਦੋਂ ਟੁੱਟਦਾ ਹੈ, ਢਹਿੰਦਾ ਹੈ, ਤਾਂ ਉਦੋਂ ਬੜਾ ਦੁੱਖ ਪਹੁੰਚਦਾ। ਤਾਂ ਇਸ ਪਰਿਵਾਰ ਦੇ ਜਿਹੜੇ ਹਾਲ ਨੇ ਉਹ ਬੜੇ ਮਾੜੇ ਹੋਏ ਪਏ ਨੇ। ਤਾਂ ਮੁੰਡੇ ਦੀ ਮੁੰਡੇ ਦੇ ਹੱਥ ਦੇ ਆਹ ਦੇਖੋ ਤੁਸੀਂ, ਇਹ ਮੁੰਡੇ ਦਾ ਹੱਥ ਵੀ ਜਿਹੜਾ ਇਸ ਛੱਤ ਦੇ ਕਾਰਨ ਹੀ ਜਿਹੜਾ ਫ੍ਰੈਕਚਰ ਹੋਇਆ ਹੈ। ਬਾਈ ਨਿਰਮਲ ਵੀ ਸਾਡੇ ਨਾਲ ਹੈ ਜਿਹਦਾ ਘਰ ਹੈ ਇਹ। ਅ, ਬਾਈ ਜੀ, ਕਿਸ ਤਰੀਕ ਨੂੰ ਇਹ ਅ, ਡਿੱਗੀ ਹੈ ਛੱਤ ਤੁਹਾਡੀ?
ਦਸ ਬਾਰਾਂ ਹਾਂਜੀ, ਉਹ ਪਹਿਲਾਂ ਡਿੱਗ ਗਿਆ ਸੀ ਜੀ।
ਦਸ ਬਾਰਾਂ ਦਿਨ ਹੋ ਗਏ। ਅੱਛਾ, ਕੀ ਹਾਲਾਤ ਨੇ ਘਰ ਦੇ, ਕੀ ਕੰਮ ਕਾਰ ਕਰਦੇ ਹੋ ਤੁਸੀਂ?
ਦਿਹਾੜੀ ਕਰਦੇ ਆ ਜੀ।
ਦਿਹਾੜੀ ਕਰਦੇ ਹੋ?
ਟਾਈਮ ਪਾਸ ਹੀ ਹੁੰਦਾ ਜੀ।
ਕਿੰਨੇ ਜਣੇ ਆ ਪਰਿਵਾਰ 'ਚ?
ਸੱਤ ਜਾਣੇ ਆ ਜੀ।
ਸੱਤ ਜਣੇ ਆ, ਤੇ ਇਹ ਅੰਦਰ ਕੌਣ ਸੀ ਇਹਦੇ ਵਿੱਚ?
ਇਕੱਲਾ ਹੀ। ਬੱਚਾ ਦੀ ਜੀ, ਇਹਨੂੰ ਕਾਗਜ਼ ਪਾਉਣ ਭੇਜਿਆ ਸੀਗਾ, ਬੈਠੇ ਸੀਗੇ ਅਸੀਂ ਤਾਂ।
ਅੱਛਾ।
ਤੇ ਉਹ ਸੱਤ ਦੇ ਬੀਦੀ ਜਾ ਡਿੱਗਿਆ ਜੀ। ਸਾਨੂੰ ਤਾਂ ਬਾਅਦ ਚ ਪਤਾ ਲੱਗਾ ਜੀ, ਭੱਜ ਕੇ ਆਏ, ਚੱਕਿਆ ਇਹਨੂੰ।
ਅੱਛਾ।
ਚੱਲ ਲੋਟ ਹੋ, ਕਹਿੰਦਾ ਮੈਂ ਲੋਟ ਆ, ਮੈਂ ਕਿਹਾ ਨਹੀਂ ਲੋਟ ਨਹੀਂ ਹੈਗਾ। ਚਿੰਮੀ ਲੈ ਕੇ ਗਿਆ ਡਾਕਟਰ ਦੇ ਜੋ, ਕਹਿੰਦਾ ਫਰਨੀਚਰ ਔਰ ਉਹ ਟੁੱਟ ਗਿਆ ਜੀ ਕਹਿੰਦਾ ਇਹ।
ਅੱਛਾ, ਜਿੰਨਾ ਕਿ ਤੁਸੀਂ ਕਮਾਉਂਦੇ ਹੋ, ਲੱਗਦਾ ਵੀ ਉਹਦੇ ਨਾਲ ਦੁਬਾਰਾ ਫਿਰ ਤੋਂ ਪੈ ਜੂ ਇਹ?
ਨਾ ਨਾ ਜੀ।
ਹੈ?
Time pass.
ਮਾਤਾ ਸਾਡੇ ਨਾਲ। ਮਾਤਾ, ਕੀ- ਕੀ ਹਾਲਾਤ ਬਣ ਗਏ ਅੱਜ?
ਬਹੁਤ ਜੀ, ਬਹੁਤ ਨੁਕਸਾਨ ਸਾਡਾ ਹੋਇਆ ਪਿਆ ਸੀ, ਤਾਂ ਬਹੁਤ ਗਰੀਬ ਆ, ਜੇ ਤੁਸੀਂ ਮਦਦ ਕਰ ਸਕਦੇ ਹੋ। ਅਸੀਂ ਆਪਦਾ ਬਹਿ ਜਾਂਗੇ, ਖੋਲੇ ਚ ਨਹੀਂ ਬੈਠੇ ਅਸੀਂ ਤਾਂ।
ਤੰਬੂ ਲੈ।
ਆ ਆ ਆ ਤੰਬੂ 'ਚ ਪੈਂਦੇ ਹੋ ਫਿਰ ਇੱਥੇ?
ਹਾਂ ਜੀ, ਹਾਂ ਜੀ, ਇੱਥੇ ਪੰਚਾਇਤ ਘਰ 'ਚ ਸਮਾਨ ਧਰਿਆ ਪਿਆ, ਉੱਥੇ ਇੱਕ ਦੋ ਜਣੇ ਬਾਹਰ, ਦੂਜੇ ਇੱਥੇ ਪਏ।
ਹੂੰ ਆ ਆ ਪਿੱਛੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰ ਦਿਖਾ ਦਿਓ ਵੀ ਇਹਦੇ ਹੇਠਾਂ ਪੈਣ ਲਈ ਮਜਬੂਰ ਹੋਇਆ ਪਰਿਵਾਰ। ਤੇ ਇੱਕ ਪਾਸੇ ਮੌਸਮ ਬਦਲ ਰਿਹਾ ਤੇ ਤੁਸੀਂ ਹਾਲ ਦੇਖ ਸਕਦੇ ਹੋ ਵੀ ਸਾਰੇ ਪਰਿਵਾਰ ਨੂੰ ਇਸ ਤੰਬੂ ਦੇ ਹੇਠਾਂ ਰਹਿਣਾ ਪੈ ਰਿਹਾ। ਇੱਟਾਂ ਵੀ ਐਂ ਪਈਆਂ, ਬਾਲੀਆਂ ਵੀ ਐਂ ਪਈਆਂ ਤੇ ਜਿਹੜੇ ਪਿੱਛੇ ਅ, ਹਾਲਾਤ ਨੇ ਉਹ ਤੁਸੀਂ ਦੇਖ ਲਓ ਵੀ ਕੰਧ ਸਾਰੀ ਢਹਿ ਗਈ ਤੇ ਘਰ ਦੇ ਹਾਲਾਤ ਬੜੇ ਮਾੜੇ ਹੋਏ ਪਏ ਨੇ। ਤਾਂ ਅ, ਸਰਪੰਚ ਸਾਡੇ ਨਾਲ ਨੇ ਪਿੰਡ ਦੇ, ਗੱਲਬਾਤ ਕਰਦੇ ਆਂ। ਬਾਈ ਜੀ, ਕੀ ਹਾਲਾਤ ਨੇ ਅੱਜ ਪਰਿਵਾਰ ਦੇ?
ਹਾਲਾਤ ਇਹ ਬਹੁਤ ਮਾੜੇ ਨੇ ਜੀ, ਮੀਂਹ ਦੇ ਕਾਰਨ ਡਿੱਗ ਪਿਆ ਘਰ ਇਹਨਾਂ ਦਾ।
ਹੂੰ ਅੱਛਾ।
ਤੇ ਹੁਣ ਇਹ ਸੋਸਾਇਟੀ ਦੇ ਵਿੱਚ ਬੈਠੇ ਨੇਗੇ, ਕੁਛ ਇਹਦੇ ਤੰਬੂ 'ਚ ਬੈਠੇ ਨੇ ਵਿਚਾਰੇ।
ਹੂੰ
ਮੁੰਡੇ ਦੀ ਬਾਂਹ ਵੀ ਟੁੱਟ ਗਈ, ਕਮਾਉਣਾ ਇਕੱਲਾ ਪਿਓ ਇਹਦਾ ਮੰਜੇ ਤੇ ਪਿਆ, ਮਾਤਾ ਵੀ ਦੇਖ ਲਓ, ਬੱਚੇ ਨੇਗੇ ਇਹਨਾਂ ਦੇ।
ਹੂੰ
ਹਾਂ ਜੀ, ਇੱਥੇ
ਅੱਛਾ, ਸਰਕਾਰ ਹੜ੍ਹ ਅ, ਜਿਹੜੇ ਹੜ੍ਹ ਪੀੜਤ ਨੇ ਜਾਂ ਜਿਨ੍ਹਾਂ ਦੇ ਘਰ ਢਹੇ ਨੇ ਉਹਨਾਂ ਦੇ ਮਤਲਬ ਨਾਮ ਜਾਂ ਲਿਸਟਾਂ ਮੰਗ ਰਹੀ ਹੈ, ਤਾਂ ਭੇਜਿਆ ਤੁਸੀਂ ਉਹਨਾਂ ਦੇ ਵਿੱਚ ਨਾਮ?
ਇਹਨਾਂ ਦੀ ਵੱਧ ਤੋਂ ਮਦਦ ਕਰੀਏ ਇਹਨਾਂ ਦੀ। ਹਾਂਜੀ, ਭੇਜੇ ਦਾ ਪਟਵਾਰੀ ਸਾਹਿਬ ਵੀ ਆਏ ਸੀਗੇ, ਉਹਦੇ ਬਾਅਦ ਸੈਕਟਰੀ ਸਾਹਿਬ ਡਿਊਟੀ ਲਾਤੀ, ਉਹਨਾਂ ਨੂੰ ਭੇਜਤਾ ਸੀ ਨੇ।
ਹਾਂਜੀ। ਅੱਛਾ, ਤੇ ਮਦਦ ਲਈ ਸਰਕਾਰ ਵੱਲੋਂ ਤਾਂ ਤੁਸੀਂ ਭੇਜਤਾ ਸਾਰਾ ਕੁਝ ਲਿਖ ਕੇ ਇਹਨਾਂ ਦਾ।
ਹਾਂ, ਭੇਜਤਾ ਜੀ ਉਹਨਾਂ ਨੂੰ। ਹਾਂ, ਉਹ ਭੇਜਤਾ ਜੀ ਨੇ।
ਅੱਛਾ, ਕੋਈ ਦਾਨੀ ਸੱਜਣ ਆਇਆ ਕੋਈ ਇਹਨਾਂ ਦੀ ਮਦਦ ਕਰਨ ਲਈ?
ਨਹੀਂ, ਇਹ ਤਾਂ ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ
ਹੈਂ?
ਕਿਹੜਾ ਆਏ ਸੀਗੇ ਜੀ ਉਦੋਂ ਇਹ ਤੁਹਾਡੇ ਚੈਨਲ ਵਾਲੀ, ਉਹਨਾਂ ਨੇ ਪਾਈਆਂ ਨੇ ਪੋਸਟਾਂ, ਪਰ ਹ- ਪੈਸਾ ਇਹਨਾਂ ਨੂੰ ਆਇਆ ਨਹੀਂ ਵਿਚਾਰਿਆਂ ਨੂੰ ਹਜੇ ਕੋਈ।
ਹੂੰ ਹੂੰ ਕੋਈ ਪੈਸਾ ਨਹੀਂ ਆਇਆ।
ਨਾ ਜੀ, ਕੋਈ ਨਹੀਂ ਆਇਆ ਜੀ।
ਨਹੀਂ ਆਇਆ ਨਹੀਂ ਹਜੇ ਜੀ।
ਮਾਤਾ, ਕੀ ਮੰਗ ਕਰੋਗੇ? ਬਹੁਤ ਸਾਰੇ ਲੋਕ ਨੇ ਜਿਹੜੇ ਮਦਦ ਕਰਦੇ ਆ।
ਅਸ- ਅਸੀਂ ਤਾਂ ਕਹਿਣ ਮਤਾ ਉਹੀ ਗੱਲ ਅਨਪੜ੍ਹ ਹਾਂ ਜੀ, ਤੁਸੀਂ ਆਪਦਾ ਸਾਡੀ ਜਗ੍ਹਾ ਦੇ ਕੇ ਵੀ ਸਾਡੀ ਜਗ੍ਹਾ ਪੈਣੀ ਚਾਹੀਦੀ ਆ, ਘਰ ਪੈਣਾ ਚਾਹੀਦਾ ਜੀ।
ਹੂੰ ਉਸੇ ਘਰ ਪੈਣਾ ਚਾਹੀਦਾ।
ਅਸੀਂ ਤਾਂ ਗਰੀਬ ਆ ਜਵਾਕ ਲੱਪਾਂ ਦਾ ਕਿ ਜੀ ਬਹੁਤ ਔਖੇ ਹੁੰਦੇ ਹਾਂ ਅਸੀਂ, ਸਾਨੂੰ ਪਤਾ ਆ।
ਇੱਥੇ ਕਿੰਨਾ ਕੁ ਔਖੇ ਹੁੰਨੇ ਪੈਣ ਲੱਗੇ?
ਹੁਣ ਜ਼ਿਆਦਾ ਹੁਣ ਮੀਂਹ ਹਟਿਆ ਗਾ, ਹੁਣ ਅਸੀਂ ਮਾੜਾ ਜਿਹਾ ਲੋਟ ਆਵਾਂਗੇ ਪੈਣ ਨੂੰ। ਨਹੀਂ ਜੀ, ਸਾਡਾ ਕੋਈ ਹਾਲ ਨਹੀਂ ਸੀ, ਬੁਰਾ ਹਾਲ ਹੋਇਆ ਪਿਆ ਸੀ। ਮੈਂ ਤਾਂ ਆਪ ਜਿਹਾ ਸਾਨੂੰ ਪਰੇਸ਼ਾਨ ਹੋਣਾ ਪਿਆ।
ਵਿਆਜੂ ਚੱਕ ਚੱਕ ਲਾਏ ਨੇ ਬਈ ਪੈਸੇ, ਵਿਆਜੂ ਚੱਕ ਚੱਕ ਲਾਏ ਨੇ ਬਈ ਪੈਸੇ।
ਹਾਂਜੀ।
ਇਹਦੇ ਆਪਰੇਸ਼ਨ ਕਰਾਇਆ, ਸੱਤ ਲੱਖ ਰੁਪਇਆ ਲੱਗਿਆ, ਵਿਆਜੂ ਚੱਕ ਕੇ ਲਾਇਆ ਹੈਗਾ।
ਅੱਛਾ।
ਹੁਣ ਸਾਡੇ ਕੋਲ ਗੜੀ ਵਾਲਾ
ਵੀ ਮੇਰੇ ਸਹੁਰਾ ਸਾਹਿਬ ਨੇ ਉਹਨਾਂ ਦਾ ਵੀ ਆਪਰੇਸ਼ਨ ਕਰਾਇਆ, ਉਹਦੇ ਵੀ ਵਿਆਜੂ ਚੱਕ ਕੇ ਪੈਸਾ ਲਾਇਆ।
ਇਹਨਾਂ ਦਾ ਹੀ ਪ੍ਰਸ਼ਨ ਹੋਇਆ।
ਆਹ ਦੋ ਮਹੀਨੇ ਹੋਏ ਨੇ ਮੇਰੇ ਪੇਸ਼ ਨੂੰ, ਪੰਜਾਹ ਸੱਠ ਹਜ਼ਾਰ ਮੇਰੇ ਤੇ ਲੱਗ ਗਿਆ।
ਇਹਦਾ ਵੀ
ਹੂੰ
ਹੁਣ ਅਸੀਂ ਪੈਸੇ ਕੋਈ ਨਹੀਂ ਕਮਾਉਣਾ ਜੀ, ਹੁਣ ਸਾਡੇ ਕੋਲ ਪੈਸਾ ਨਹੀਂ ਗਾ।
ਸਾਡੇ ਕਮਾਉਣ ਵਾਲਾ ਕੋਈ ਨਹੀਂ, ਇਕੱਲਾ ਹੀ ਇਹ। ਮੈਂ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ।
ਤਿੰਨ ਜਣੇ ਮਰੀਜ਼ ਨੇ।
ਤਾਂ ਹਾਲ ਦੇਖ ਸਕਦੇ ਹੋ, ਘਰ ਦੇ ਵਿੱਚ ਬੜਾ ਔਖਾ ਹੋ ਜਾਂਦਾ ਜਦੋਂ ਇੱਕ ਅ, ਮਤਲਬ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਹੀ ਡਿੱਗਿਆ ਕਹੂੰਗਾ, ਕਿਉਂਕਿ ਪਹਿਲਾਂ ਵੀ ਇਲਾਜ ਦੇ ਉੱਪਰ ਬਹੁਤ ਸਾਰੇ ਮਾਤਾ ਦੇ ਇਲਾਜ ਤੇ ਇਹਨਾਂ ਦੇ ਅ, ਪਿਤਾ ਜੀ ਦੇ ਇਲਾਜ ਦੇ ਉੱਪਰ ਵੀ ਬਹੁਤ ਖਰਚਾ ਹੋਇਆ, ਪਰ ਜਿਹੜੇ ਅੱਜ ਹਾਲ ਨੇ ਉਹ ਦੇਖ ਕੇ ਕਿਤੇ ਨਾ ਕਿਤੇ ਅ, ਮਨ ਬੜਾ ਭਾਵੁਕ ਹੁੰਦਾ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਸਾਡੇ ਵੀਡੀਓ ਬਣਾਉਣ ਦਾ ਮਕਸਦ ਇੰਨਾ ਕੁ ਹੁੰਦਾ ਵੀ ਕੋਈ ਮਦਦ ਕਰਨ ਦੇ ਲਈ ਅੱਗੇ ਆ ਜੇ। ਤੇ ਜਿੰਨੇ ਦੋਸਤ ਇਹ ਵੀਡੀਓ ਦੇਖ ਰਹੇ ਆ, ਉਹਨਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਦੇਖਣ ਦਾ ਫਾਇਦਾ ਤਾਂ ਜੇ ਤੁਸੀਂ ਇੱਕ ਵੀਡੀਓ ਸ਼ੇਅਰ ਕਰ ਦੇਣੀ ਹੈ, ਉਹਨਾਂ ਦੋਸਤਾਂ ਤੱਕ ਪਹੁੰਚਾ ਦਿਓ, ਉਹਨਾਂ ਸੱ- ਦਾਨੀ ਸੱਜਣਾ ਤੱਕ ਪਹੁੰਚਾ ਦਿਓ ਜਿਹੜੇ ਮਦਦ ਕਰਦੇ ਆ ਜੇ ਪਰਿਵਾਰਾਂ ਦੀ, ਤੇ ਫਿਰ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਅੱਜ ਵੀ ਉਹ ਦਾਨੀ ਸੱਜਣ ਜਿਉਂਦੇ ਨੇ, ਜਾਗਦੇ ਨੇ, ਜਿਹੜੇ ਮਦਦ ਕਰਦੇ ਨੇ ਇਹਨਾਂ ਪਰਿਵਾਰਾਂ ਦੀ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਨੇ, ਇਸ ਪਰਿਵਾਰ ਦਾ ਬੈਂਕ ਖਾਤਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਨੇ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਧੰਨਵਾਦ।